ਤਿੰਨ ਬੱਚਿਆਂ ਦੀ ਮਾਂ ਚੜ੍ਹ ਗਈ ਬਿਜਲੀ ਵਾਲੇ ਖੰਭੇ ਤੇ, ਕਹਿੰਦੀ ਆਸ਼ਿਕ ਅਤੇ ਘਰ ਵਾਲੇ ਦੋਵਾਂ ਨਾਲ ਰਹੂੰ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਤੁਸੀਂ ਮੁੰਡੇ ਕੁੜੀਆਂ ਤਾਂ ਲਵ ਮੈਰਿਜ ਕਰਵਾਉਂਦੇ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਤਿੰਨ ਬੱਚਿਆਂ ਦੀ ਮਾਂ ਦੀ ਵੀਡੀਓ ਹੋ ਰਹੀ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਬਿਜਲੀ ਵਾਲੇ ਖੰਭੇ ਉੱਪਰ ਚੜ੍ਹੀ ਹੋਈ ਏ। ਦਰਅਸਲ ਇਹ ਔਰਤ ਵਿਆਹੀ ਹੋਈ ਹੈ ਅਤੇ ਇਸ ਦੇ ਤਿੰਨ ਬੱਚੇ ਵੀ ਨੇ, ਪਰ ਵਿਆਹੀ ਅਤੇ ਬੱਚੇ ਹੋਣ ਦੇ ਬਾਵਜੂਦ ਵੀ ਇਸ ਔਰਤ ਦੇ ਸੱਤ ਸਾਲ ਤੋਂ ਕਿਸੇ ਹੋਰ ਵਿਅਕਤੀ ਨਾਲ ਪ੍ਰੇਮ ਸੰਬੰਧ ਸੀ। ਪਰ ਜਦੋਂ ਇੱਕ ਦਿਨ ਇਸ ਦੇ ਘਰ ਵਾਲੇ ਨੂੰ ਇਸ ਸਾਰੀ ਗੱਲ ਬਾਰੇ ਪਤਾ ਲੱਗਦਾ ਹੈ ਤਾਂ ਉਸ ਦਾ ਘਰ ਵਾਲਾ ਉਸ ਨੂੰ ਕਹਿੰਦਾ ਹੈ ਕਿ ਜਾ ਤੂੰ ਆਪਣੇ ਆਸ਼ਿਕ ਕੋਲ ਹੀ ਚਲੀ ਜਾ। ਤਾਂ ਉਹ ਔਰਤ ਕਹਿੰਦੀ ਹੈ ਕਿ ਮੈਂ ਤਾਂ ਤੁਹਾਡੇ ਦੋਵਾਂ ਨਾਲ ਹੀ ਰਹਿਣਾ ਏ। ਤਾਂ ਘਰ ਵਾਲਾ ਕਹਿੰਦਾ ਹੈ ਕਿ ਮੇਰੇ ਬੱਚੇ ਮੇਰੇ ਕੋਲ ਛੱਡ ਜਾ, ਮੈਂ ਤਾਂ ਤੈਨੂੰ ਤਲਾਕ ਦਊਂ, ਮੈਂ ਨਹੀਂ ਰੱਖਦਾ। ਤਾਂ ਔਰਤ ਗੁੱਸੇ ਵਿੱਚ ਆ ਕੇ ਬਿਜਲੀ ਵਾਲੇ ਖੰਭੇ ਉੱਤੇ ਚੜ੍ਹ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਜੇ ਰਹਿਣਾ ਹੈ ਤਾਂ ਆਸ਼ਿਕ ਅਤੇ ਘਰ ਵਾਲੇ ਦੋਵਾਂ ਨਾਲ ਰਹੂੰ, ਨਹੀਂ ਮੈਂ ਮਰ ਜਾਣਾ ਏ। ਸੋ ਬੜੀ ਜੱਦੋ-ਜਹਿਦ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਉਸ ਨੂੰ ਥੱਲੇ ਉਤਾਰਿਆ ਜਾਂਦਾ ਹੈ ਅਤੇ ਉਸ ਨੂੰ ਪੇਕੇ ਘਰ ਭੇਜ ਦਿੱਤਾ ਜਾਂਦਾ ਏ। ਇਹ ਸਾਰੀ ਘਟਨਾ ਯੂਪੀ ਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।